ਉਸ ਵਾਰਿੰਗ ਸਪੀਚ ਦਿੱਤੀ ਹੈ ਗੋਬਿੰਦ ਸਿੰਘ ਨੇ ਅਕਾਲ ਤਖਤ ਸਾਹਿਬ ਮੇਰੀ ਪੀੜੀ ਦੇ ਮਾਲਕ ਦੇ ਕੋਲ ਜਾ ਕੇ ਮਾਫੀ ਮੰਗ ਲਈ ਹੈ ਕਿ ਮਾਫੀ ਮੰਗੀ ਬੰਗੀ ਹੈ ਕਿ ਪਹਿਲੇ ਦਿਨ ਵੀ ਮਾਫੀ ਮੰਗਦੇ ਸੀ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਐਸ ਤਰ੍ਹਾਂ ਇਹ ਉਹਨਾਂ ਨੇ ਕਰਨਾ ਹੈ ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਸ਼ਾਇਦ ਮੈਂ ਬਚਾਅ ਕਰ ਸਕਦਾ ਸੀ ਪਰ ਦੂਸਰੇ ਗੱਲ ਦਾ ਉਹ ਮੇਰੇ ਕੋਲਮ ਹੈ ਕਿ ਕੁੜਮਾਂ ਦੇ ਖਲਾਫ ਕੋਈ ਗਨ ਰੋਟੇ ਵਿੱਚ ਕਰਦੇ ਠੇਕ ਨਹੀਂ ਲੱਗਦੀ ਤੁਸੀਂ ਸਾਹਮਣੇ ਦੇ ਸਾਰੇ ਜਾਣੇ ਤੇ ਉਹ ਬਰਾਬਰ ਦੇ ਹੁੰਦੇ ਆ ਤਾਂ ਹੋਈ ਹੈ ਗਲਤੀ ਪਰ ਗਲਤੀ ਤੇ ਦੇਇਤ ਦੁੱਖ ਹੰਡਸਾਰਣ ਜਿਵੇਂ ਸਾਨੂੰ ਹੈਗਾ ਤੁਹਾਨੂੰ ਹੈਗਾ ਇਹਨਾਂ ਨੂੰ ਪਰ ਕਈ ਬੰਦੇ ਹੈਗੇ ਆ ਜਿੰਨਾਂ ਨੂੰ ਖੁਸ਼ੀ ਹੋਈ ਹੈ ਕਿ ਇਹ ਕ੍ਰਾਇਤ ਹੋਈ ਹੈ ਕਿ ਸਿਮਰਨ ਦੀ ਇੱਛਾ ਪੂਰੀ ਹੋ ਗਈ। ਹੁਣ ਦੱਸੋ ਕ੍ਰਾਇਤ ਦੇ ਉੱਤੇ ਖੁਸ਼ੀ ਮਨਾਉਣੀ ਕੋਈ ਚੰਗੀ ਗੱਲ ਹੈ। ਜਿਹੜੇ ਬੰਦੇ ਨੇ ਹੁਣ ਉਹਨਾਂ ਦੇ ਨਾਮ ਮੇਰੇ ਕੋਲੇ ਆਏ ਹੋਏ ਐ ਤਾਂ ਮੈਂ ਲੈਣਾ ਨਹੀਂ ਚਾਹੁੰਦਾ। ਪਰ ਵਲਾਇਤ ਦੇ ਵਿੱਚ ਵੀ ਹੈਗੇ ਐ ਦੋ ਬੰਦੇ ਇੱਥੇ ਵੀ ਹੈਗੇ ਐ ਜਿਨ੍ਹਾਂ ਨੇ ਖੁਸ਼ੀਆਂ ਮਨਾਈਆਂ ਹੈ। ਕ੍ਰਾਇਤ ਦੀ ਸਰ ਇੱਕ ਹੋਰ ਮੁੱਦਾ ਅੱਜ ਕੱਲ੍ਹ ਪੰਜਾਬ ਦੇ ਉੱਤੇ ਆਇਆ ਹੈ ਵੀ 1 ਲੱਖ ਮੁੰਡਾ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਉਹਦਾ ਕੋਦਮ ਕਾਰਨ ਕੀ ਹੈ ਅੱਜ ਨੌਜਵਾਨ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ ਇਸ ਵਾਰ ਹਾਂਜੀ ਇਹ ਸਰਕਾਰ ਨੂੰ ਇਸ ਤਰ੍ਹਾਂ ਦਹਿਸ਼ਤਗਰਦੀ ਨਹੀਂ ਕਰਨੀ ਚਾਹੀਦੀ ਜਿਹੜੇ ਵੀ ਆਪਣੇ ਜਿੰਨਾਂ ਨੂੰ ਗੈਂਗਸਟਰ ਕਹਿੰਦੇ ਆ ਉਹਨਾਂ ਨੂੰ ਫੜੀ ਜਾਣਾ ਉਹਨਾਂ ਨੂੰ ਗੋਲੀ ਮਾਰ ਦੇਣੀ ਮੈਂ ਸਮਝਦਾ ਕਿ ਉਹਨਾਂ ਨਾਲ ਗੱਲਬਾਤ ਹੋਣੀ ਚਾਹੀਦੀ ਹੈ ਪਰ ਗੱਲ ਇਹ ਹੈ ਕਿ ਅਮਿਤ ਸ਼ਾਹ ਜਿਹੜੇ ਗ੍ਰੇਵ ਜ਼ੀਰ ਐ ਸੈਂਟਰ ਦੇ ਉਹਨਾਂ ਦੇ ਤਲਕਾ ਇੱਕ ਬਹੁਤ ਵੱਡੇ ਗੈਂਗਸਟਰ ਦੇ ਨਾਮ ਹੈਗੇ ਐ ਲਾਰੈਂਸ ਬੁਸ਼नोई ਦੇ ਨਾਮ ਤੇ ਲਾਰੈਂਸ ਬੁਸ਼नोई ਨੂੰ ਜੇਲ੍ਹ ਦੇ ਵਿੱਚ ਬਿਜ ਰਾਤ ਦੇ ਵਿੱਚ ਡਟਿਆ ਹੋਇਆ ਹੈ ਤੇ ਜੇਲ ਦਾ ਨਾਮ ਹੈਗਾ ਸਬਰਮਤੀ ਜੇ ਸਬਰਮਤੀ ਥੇਰ ਗੁਜਰਾਤ ਦੇ ਵਿੱਚ ਤੇ ਮਿਤਸ਼ਾ ਤੇ ਮੋਤੀ ਸਾਹਿਬ ਗੁਜਰਾਤ ਤੋਂ ਹੁੰਦੇ ਆ ਤੇ ਜਿਹੜੀ ਖੋਫੀਆ ਏਜੰਸੀ ਹੈ ਕੈਨੇਡਾ ਦੀ ਪੁਲਿਸ ਰਾਇਲ ਕੈਨੇਡੀਅਨ ਮਾਉਂਟਡ ਪੁਲਿਸ ਉਹਦੀ ਰਿਪੋਰਟ ਦੇ ਵਿੱਚ ਆਇਆ ਹੈ ਜਿਹੜਾ ਜੇਲ੍ਹ ਦੇ ਵਿੱਚ ਲਾਰੈਂਸ ਰੱਖਿਆ ਹੋਇਆ ਹੈ ਉਹਨਾਂ ਅੰਡੀਆ ਦੀ ਹਕੂਮਤ ਆਰਡਰ ਕਰਦੀ ਹੈ ਕਿ ਹੁਣ ਫਲਾਣੇ ਨੂੰ ਮਾਰ ਤੋ ਹੁਣ ਫਲਾਣੇ ਨੂੰ ਮਾਰ ਇਹ ਹੁਣ ਰਿਪੋਰਟ ਅਫੀਸ਼ੀਅਲ ਕੈਨੇਡਾ ਦੇ ਵਿੱਚ ਆਈ ਹੋਈ ਹੈ ਸਰਕਾਰ ਵਰਤਰੀਆ ਗੈਂਗਸਟਰ ਨੂੰ ਜਿਹੜਾ ਬਸਨੋਈ ਹੈ ਤੇ ਹੁਣ ਫਿਰ ਜਦੋਂ ਸਰਕਾਰ ਆਰਡਰ ਕਰਦੀ ਹੈ ਕਿ ਇਹਨਾਂ ਨੂੰ ਮਾਰ ਦੋ ਤਣ ਮਾਰ ਤੋ ਜਿਹੜੇ ਬੰਦੇ ਕੈਨੇਡਾ ਅਮਰੀਕਾ ਦੇ ਵਿੱਚ ਮਾਰਨੇ ਸੀਗੇ ਬਲੈਕ ਦੇ ਵਿੱਚ ਮਾਰਤੇ ਪਾਕਿਸਤਾਨ ਚ ਮਾਰਤੇ ਇਹਨਾਂ ਦੇ ਖੇੜੇ ਬੰਦੇ ਐ ਇਹ ਤਾਂ ਉਹਨਾਂ ਦੇ ذریے گੈਂਗسٹرਾਂ ਨੂੰ پیسے ਦੇ ਕੇ ہائر ਕਰਕੇ ਇਹਨਾਂ ਨੇ ਕਤਲ ਕਰਾਏ ਐ ਮੋਤੀ ਨੇ 임ਿਤ ਸ਼ਾ ਨੇ ਰਾਜਨਾਥ ਸਿੰਘ ਨੇ गोयल ਨੇ જયशंकर ਨੇ ਸੰਵੰਤ ਸਿੰਘ ਨੇ پھر ایک गोयल ਜਿਹੜਾ ਸਾਡਾ ایس ایس پی ਬਰਦਾਸ਼پور ਰਿਹਾ ਹੈ ਉਹ ਰੋ ਦਾ ਮੁਖਵੀਰ ਹੈ ਇਹ ਸਾਰੇ ਮਿਲ ਕੇ ਤੇ ਕੈਬਨਟ ਸੈਕਟਰੀ ਇਹ ਸਾਰੇ ਮਿਲ ਕੇ ਹੋਏ ਹੈ ਜਿਨ੍ਹਾਂ ਨੇ ਸਾਡੇ ਸਿੱਖਾਂ ਦਾ ਕਤਲ ਇੱਥੇ ਵੀ ਕਰਵਾਇਆ ਜਿਵੇਂ ਮੈਂ ਤੁਹਾਨੂੰ ਦੱਸਿਆ ਸਿੱਧੂ ਦਾ ਕਰਾਤਾ ਮੋਸਰਵਾਲ ਦਾ ਕਰਾਤਾ ਹਰੀਨਾਵ ਦਾ ਕਰਾਤਾ ਸੋ ਸੱਚ ਸਾਰੇ ਜਿਹੜਾ 328 ਰੁਪਿਆਂ ਦਾ ਮਸਲਾ ਉਹਦਾ ਕੀ ਬਣ ਰਿਹਾ ਹੈ ਉਹਦਾ ਦਿੱਤਾ ਸਰ ਇੰਚਲ ਦੇ ਰਿਹਾ ਪਰ ਕੌਂਟਕ ਸਾਹਿਬ ਦੇ ਜਥੇਦਾਰ ਨੇ ਬਿਲਕੁਲ ਹੁਕਮ ਦਿੱਤਾ ਸ਼੍ਰੋਮਣੀ ਗੁਰਦਵਾਰਾ ਕਮੇਟੀ ਨੂੰ ਕਿ ਜਿਹੜੇ ਵੀ ਦਸਤਾਵੇਜ਼ ਹੈਗੇ ਆ ਜਿਹੜੀ ਤਫਤੀਸ਼ ਕਰਨ ਵਾਲੀ ਪੁਲਿਸ ਆਈ ਹੈ ਉਸ ਨੂੰ ਸਾਰੇ ਦਸਤਾਵੇਜ਼ ਦਿੱਤੇ ਜਾਣ ਸਰ ਸੁਖਵੀਰ ਸਿੰਘ ਬਾਦਲ ਵੱਲੋਂ ਕੱਲ ਚੈਲੰਜ ਕਰਤਾ ਡੀਜੀਪੀ ਨੂੰ ਕਿ ਮੈਨੂੰ ਗ੍ਰਿਫਤਾਰ ਕਰ ਲਓ 321 ਰੁਪਏ ਦੇ ਵਿੱਚ ਵੀ ਤੁਸੀਂ ਝੂਠੇ ਸਾਡੇ ਦੇ ਪਰਚਾ ਦਰਜ ਕਰ ਰਹੇ ਹੋ ਨਿਰਣੇ ਦੇ ਬਾਰੇ ਕੀ ਸਮਝਾ ਮੋਂਸਟਰ ਲੈ ਕੇ ਮੈਨੂੰ ਬਰਸਟਰ ਕਰ ਲੋ ਕੋਈ ਨਾ ਰੱਖੂ ਨਾ ਮਤ ਹੈ ਕਿ 30000 ਡੈਪਟੀ ਤੇ ਰੈਸਟਰ ਹੈ ਤੇ ਦੇ ਸਬੂਤ ਹੋਊਗਾ ਤੇ ਉਸ ਨੂੰ ਬਰਸਟਰ ਕੀਤਾ ਜਾਊਗਾ ਹੈ ਨਾ ਸਬੂਤ ਤੋਂ ਬਗੈਰ ਡੀਪੀ ਕਿਵੇਂ ਕਰ ਸਕਦਾ ਉਸ ਨੂੰ ਬਰਸਟਰ ਇਹ ਪ੍ਰੈਸ਼ਰ ਪਾ ਰਿਹਾ ਹੈ ਜੀ ਇਹ ਤਾਂ ਜਿਸਟਾ ਸਟਾਰਟ ਆ ਬਈ ਸਾਨੂੰ ਪੁੱਛੋ ਕੀ ਕਰ ਰਿਹਾ ਮੈਨੂੰ ਉਹ ਤੇ ਦਿਲ ਦੋਤਾ